ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar Bird Pigeon। ਤੇ ਅੱਜ ਹੀ ਸਾਡੇ ਮਾਣਯੋਗ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ D.S.P ਸਾਹਿਬ ਉਸਤਾਦ ਜੀ ਹੋਣੀ ਪੁੱਜ ਚੁੱਕੇ ਹੋਏ ਆ, ਨਾਲ ਟੋਨੀ ਬਾਬਾ ਜੀ ਹੋਣੀ ਆ, ਤੇ ਸਾਰੀ ਗੱਲਬਾਤ ਹੋਏਗੀ ਜੀ ਸ਼ੌਂਕ ਦੇ ਹਵਾਲੇ ਦੇ ਨਾਲ। ਪੂਰਾ ਛੀਨਾ ਗਰੁੱਪ ਪੁੱਜਾ ਹੋਇਆ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਗਿੰਦਰ ਭਾਈ ਹੋਣੀ ਆ ਗਏ ਹੋਏ ਆ।
ਉਹਨਾਂ ਨੂੰ ਪੁੱਛੋ ਦੇਣਾ ਕੀ ਆਂਦਾ ਵਾ। ਆਇਓ ਬਾਬਾ ਜੀ।
ਉਸਤਾਦ ਜੀ ਨਹੀਂ ਮਿਲ ਰਹੇ ਆ ਜੀ ਸਾਰਿਆਂ ਨੂੰ, ਸਾਰੇ ਖਿਡਾਰੀ ਸਾਰੇ, ਨਾਲ ਰਜੇਸ਼ ਉਸਤਾਦ ਜੀ ਹੋਣੀ ਵੀ ਆ, ਸਾਡੇ ਸ਼ਹਿਰੀ ਪ੍ਰਧਾਨ ਸੋਨੂੰ ਪਹਿਲਵਾਨ ਜੀ ਤੇ ਨਾਲ ਵਿਜੇ ਉਸਤਾਦ ਜੀ ਹੋਣੀ ਅਠਾਸੀ ਫੁੱਟ ਰੋਡ ਤੋਂ। ਇੱਧਰ ਵਿਜੇ ਉਸਤਾਦ ਜੀ ਹੋਣੀ ਹੋਟਲ ਵਾਲੇ ਆ, ਠੀਕ ਹੈ ਜੀ। ਤੇ ਇੱਧਰ ਸਾਡੇ ਚੇਅਰਮੈਨ ਸਾਹਿਬ ਬੱਬੂ ਉਸਤਾਦ ਜੀ ਹੋਣੀ ਆ, ਠੀਕ ਆ। ਸਾਡੇ ਸ਼ਹਿਰੀ ਪ੍ਰਧਾਨ ਸੋਨੂੰ ਪਹਿਲਵਾਨ ਉਸਤਾਦ ਜੀ ਹੋਣੀ, ਵਿਜੇ ਉਸਤਾਦ ਜੀ ਹੋਣੀ ਹੋਟਲ ਵਾਲੇ, ਠੀਕ ਹੈ ਜੀ। ਵਿਜੇ ਉਸਤਾਦ ਜੀ ਹੋਣੀ ਅਠਾਸੀ ਫੁੱਟ ਰੋਡ ਤੋਂ, ਤੇ ਨਾਲ ਹੀ ਸਾਡੇ ਰਜੇਸ਼ ਉਸਤਾਦ ਜੀ ਹੋਣੀ ਆ, ਇੱਧਰ ਡਿਸਕੋ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਇੱਧਰ ਆਪਣੇ ਗੋਪੀ ਉਸਤਾਦ ਜੀ ਹੋਣੀ ਆ, ਇੱਧਰ ਸੋਨੂ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਵਿਸ਼ਾਲ ਉਸਤਾਦ ਜੀ ਹੋਣੀ ਆ ਜੀ, ਆਰ ਐਸ ਟਾਵਰ ਗਰੁੱਪ। ਇੱਧਰ ਆਪਣੇ ਸੋਨੂ ਭਾਜੀ ਹੋਣੀ ਆ, ਸਾਡੇ ਜੈਨ ਸਾਹਿਬ ਹੋਣੀ ਛੀਨਾ ਗਰੁੱਪ ਤੋਂ, ਠੀਕ ਹੈ ਜੀ। ਆਹ ਸਾਰੇ ਪੁੱਜੇ ਹੋਏ ਆ, ਸ਼ੌਂਕ ਦੇ ਹਵਾਲੇ ਨਾਲ ਗੱਲਬਾਤ ਸਾਰੀ ਹੋਏਗੀ ਜੀ ਅੱਜ, ਠੀਕ ਹੈ ਜੀ। ਇੱਧਰ ਆ ਗਏ ਆ ਜੀ ਸਰਦਾਰ ਮਨਜੀਤ ਸਿੰਘ ਜੀ ਬੋਬੀ ਉਸਤਾਦ ਜੀ ਸੱਪਾਂ ਵਾਲੇ, ਠੀਕ ਹੈ ਜੀ। ਆਹ ਸਰ ਉਹਨਾਂ ਦੀ ਪਾਰਟੀ ਵੇਖ ਲਓ ਜੀ, ਪਿੱਛੇ ਸਾਰੇ ਭਰਾ ਵੀਰ ਹੋਣੀ ਕੋਟ ਖਾਲਸਾ ਤੋਂ, ਠੀਕ ਹੈ। ਇਹ ਸਾਡੇ ਬੋਬੀ ਉਸਤਾਦ ਜੀ ਹੋਣੀ ਕਾਉਂਸਲਰ ਜੀ, ਨਾਲ ਸਾਡਾ ਸਭ ਨੂੰ ਮਿਲਦੇ ਹੋਏ ਜੀ। ਇਹ ਸਾਰਾ ਛੀਨਾ ਗਰੁੱਪ, ਟੋਨੀ ਬਾਬਾ ਜੀ ਹੋਣੀ, ਸਾਡੇ ਵੱਡੇ ਭਰਾ ਜੱਟ ਸਾਹਿਬ ਹੋਣੀ ਆ, ਜੈਨ ਸਾਹਿਬ ਹੋਣੀ ਆ, ਹੈਪੀ ਭਾਈ ਹੋਣੀ ਆ, ਠੀਕ ਹੈ ਜੀ। ਬਾਕੀ ਮੰਨੂ ਵੀਰ ਜੀ ਹੋਣੀ ਆ, ਠੀਕ ਹੈ ਜੀ। ਆ ਪਿੱਛੇ ਸਾਡੀ ਜਿੰਦ ਜਾਨ, ਠੀਕ ਹੈ ਜੀ। ਸਾਰਾ ਛੀਨਾ ਗਰੁੱਪ, ਠੀਕ ਹੈ, ਹਾਜ਼ਰ ਹੈ ਜੀ।
ਜੀ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਠੀਕ ਠਾਕ ਆ। ਤੇ ਪਹਿਲਾਂ ਅੱਜ ਸਾਰੇ ਸੀਨੀਅਰਸ ਖਿਡਾਰੀ ਇਕੱਠੇ ਹੋਏ ਆ ਆਲ ਅੰਮ੍ਰਿਤਸਰ ਦੇ, ਤੇ ਥੋੜਾ ਉਹਨਾਂ ਬਾਰੇ ਥੋੜੀ ਜਾਣਕਾਰੀ ਦੇ ਦਿਓ ਜੀ ਸਾਰੀ।
ਤੇ ਸਾਰੇ ਆਪਣੇ ਵੀਰ, ਠੀਕ ਹੈ ਜੀ। ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਮੈਂ ਸਾਰੇ ਵੀਰਾਂ ਦਾ ਨਾਮ ਨਹੀਂ ਲੈ ਸਕਦਾ। ਤੇ ਇਹ ਸਾਰੇ ਵੀਰ
ਅੱਜ ਅਸੀਂ ਪਿਜਨ ਐਸੋਸੀਏਸ਼ਨ ਅੰਮ੍ਰਿਤਸਰ ਦੇ ਬੈਨਰ ਹੇਠ, ਜਿਹੜਾ ਕਿ ਪਿਛਲੇ ਸਮੇਂ ਤੋਂ ਸਾਰੇ ਅਸੀਂ ਟੂਰਨਾਮੈਂਟ ਖੇਡਦੇ ਰਹੇ ਹਾਂ, ਤੇ ਅੱਜ ਸਾਡੇ ਚੇਅਰਮੈਨ ਸਾਹਿਬ ਬੱਬੂ ਉਸਤਾਦ ਜੀ, ਬੋਬੀ ਭਾਜੀ ਸੱਪਾਂ ਵਾਲੇ ਤੇ ਸੋਨੂ ਵੀਰ ਆਪਣਾ, ਵਿਜੇ ਉਸਤਾਦ ਜੀ, ਵਿਜੇ ਉਸਤਾਦ ਜੀ ਢਾਬੇ ਵਾਲੇ, ਆਪਣੇ ਰਜੇਸ਼ ਉਸਤਾਦ ਜੀ
ਇੱਕੋ ਬੋਲ ਤੇ ਪਹੁੰਚੇ ਨੇ, ਠੀਕ ਹੈ ਜੀ, ਇਕੱਠ ਦੇ ਵਿੱਚ। ਤੇ ਸਾਰੇ ਉਸਤਾਦ ਸਾਹਿਬਾਨਾਂ ਜੀ ਦਾ, ਖਲੀਫੇ ਵੀਰਾਂ ਦਾ ਤੇ ਸ਼ਾਗਿਰਦਾਂ ਦਾ, ਸਾਰਿਆਂ ਦਾ ਜੀ ਆਇਆਂ ਨੂੰ ਜੀ, welcome ਹੈ ਜੀ।
ਬਿਲਕੁਲ ਜੀ।
ਤੇ ਬੋਬੀ ਉਸਤਾਦ
ਕੌਣ ਸਰ?
ਨਵੀਂ ਨਵੀਂ ਵਾਦੀ ਤੋਂ ਤੇ ਬੋਬੀ ਉਸਤਾਦ ਜੀ ਆਪਣੇ ਸੂਰ ਮੰਡੀ ਤੋਂ।
ਹਾਂਜੀ,
ਤੇ ਸੌਰੀ, ਮੈਂ ਮਾਫੀ ਚਾਹੁੰਦਾ, ਮੈਂ ਸਾਰੇ ਵੀਰਾਂ ਦਾ ਨਾਂ ਨਹੀਂ ਲੈ ਸਕਦਾ, ਪਰ ਆ ਤੁਸੀਂ ਇਕੱਠ ਦੱਸਦਾ ਹੀ ਹੋਊਗਾ ਵੀ ਸਾਡੇ ਇੱਕ ਨਿੱਕੇ ਜਿਹੇ ਮੈਸੇਜ ਤੇ ਅੰਮ੍ਰਿਤਸਰ ਦੇ ਸਾਰੇ ਜਿਹੜੇ ਸੀਨੀਅਰ ਕਬੂਤਰਬਾਜ਼ ਵੀਰ ਨੇ, ਅੱਜ ਅਸੀਂ ਇੱਥੇ ਸਾਰੇ ਜਾਣੇ ਇਕੱਠੇ ਹੋਏ ਹਾਂ ਤਾਂ ਜੋ ਆਉਣ ਵਾਲਾ ਜੇਠ, ਚੇਤ ਵਿਸਾਖ ਤੇ ਜੇਠ ਜਿਹੜਾ ਸੀਜ਼ਨ ਆ ਕਬੂਤਰਬਾਜ਼ੀ ਦਾ ਟੂਰਨਾਮੈਂਟ ਨੇ, ਇਹਦੇ ਵਿੱਚ ਆਪਾਂ ਵਧੀਆ ਤਰੀਕੇ ਦੇ ਨਾਲ ਸਪੋਰਟਸਮੈਨਸ਼ਿਪ ਦਾ ਮੁਜ਼ਾਹਰਾ ਕਰਦਿਆਂ ਹੋਇਆਂ ਵਧੀਆ ਤਰੀਕੇ ਨਾਲ ਸਾਰੇ ਜਾਣੇ ਆਪਣੇ ਆਪਣੇ ਟੂਰਨਾਮੈਂਟ ਖੇਡਣ ਜਾਂ ਜਿੰਨੇ ਬਾਜ਼ੀਆਂ ਖੇਡਣੀਆਂ ਬਾਜ਼ੀਆਂ ਖੇਡਣ। ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ। ਪਿਛਲੇ ਦਿਨਾਂ ਦੇ ਵਿੱਚ ਇੱਕ ਦੋ ਮੈਸੇਜ ਮਿਲੇ, ਇੱਕ ਸਾਡੇ ਉਸਤਾਦ ਜੀ ਨੇ ਜੀ, ਉਹ ਵੀ ਥੋੜ੍ਹਾ ਜਿਹਾ ਮਹਿਸੂਸ ਕਰਦੇ ਸੀ ਜੀ ਪਤਾ ਨਹੀਂ ਕੀ ਗੱਲ ਆ, ਪਰ ਆਹ ਸਾਰਾ ਸ਼ਹਿਰ ਇਕੱਠਾ ਵਾ। ਮੇਰੇ ਹਿਸਾਬ ਨਾਲ ਸ਼ਹਿਰ ਦੀ ਸੌ ਪਰਸੈਂਟ ਕਬੂਤਰਬਾਜ਼ੀ ਚੋਂ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੇ ਸੀਨੀਅਰ ਕਬੂਤਰਬਾਜ਼ ਇੱਥੇ ਹਾਜ਼ਰ ਨੇ।
ਬਿਲਕੁਲ ਜੀ। ਆ ਕੈਮਰਾ ਮਾਰ ਕੇ ਤੁਹਾਨੂੰ ਵਿਖਾ ਵੀ ਦਿੰਦੇ ਆ ਸਾਰੇ।
ਅਸੀਂ ਕਿਸੇ ਵੀ ਬੰਦੇ ਨਾਲ ਸਾਡਾ ਕੋਈ ਵੀ ਲਾਗਤਬਾਜ਼ੀ ਨਹੀਂ, ਕਿਸੇ ਦੇ ਨਾਲ ਸਾਡਾ ਕੋਈ, ਹਾਂ ਬਸ ਸਾਨੂੰ ਇੱਕੋ ਸਾਡੇ 'ਚ ਪ੍ਰੋਬਲਮ ਆ, ਉਹ ਸਾਡੀ ਕਮੀ ਲਾ ਲਓ ਜਾਂ ਸਾਡੇ ਮਾਂ ਪਿਓ ਦੇ ਚੰਗਾ ਸੰਸਕਾਰ ਲਾ ਲਓ। ਨਾ ਸਾਨੂੰ ਵੀਡੀਓ ਵੀਡੀਓ ਖੇਡਣੀ ਆਉਂਦੀ ਆ, ਨਾ ਸਾਨੂੰ ਮੈਸੇਜ ਮੈਸੇਜ ਖੇਡਣੇ ਆਉਂਦੇ ਨੇ। ਆ ਸਾਰੇ ਸੀਨੀਅਰ ਆਪਣੇ ਵਿੱਚ ਬੈਠੇ ਨੇ। ਉਹ ਚੌਥੇ ਕੁ ਦਿਨ ਕੋਈ ਵੀਰ ਚੌਥੇ ਕੁ ਪਾਸੇ ਉੱਠ ਕੇ ਕਹਿ ਦਿੰਦਾ ਜੀ, ਕੋਈ ਕਹਿੰਦਾ ਜੀ ਦਬਕੇ ਬੜੇ ਮਾਰਦੇ ਨੇ, ਕੋਈ ਕਹਿੰਦਾ ਜੀ ਧਮਕੀਆਂ ਬੜੀਆਂ ਦਿੰਦੇ ਨੇ। ਠੀਕ ਆ ਯਾਰ, ਦਬਕੇ ਤੇ ਧਮਕੀਆਂ ਇੱਥੇ ਕੋਈ ਬਲੈਕ ਕੱਢਣੀ ਆ? ਸ਼ੌਂਕ ਆ ਇੱਕ, ਤੇ ਇਹ ਸ਼ੌਂਕ ਜਿਹੜਾ ਵਾ ਉਹ ਕਰ ਸਕਦਾ ਜਿਹੜਾ ਸ਼ੌਕੀਨ ਬੰਦਾ ਵਾ, ਜਿਹੜਾ ਆਪਣੇ ਟਾਈਮ ਚੋਂ ਟਾਈਮ ਕੱਢਦਾ। ਤੇ ਜੇ ਫਿਰ ਵੀ ਅਸੀਂ ਇਹੋ ਗੱਲਾਂ ਕਰੀ ਜਾਣੀਆਂ ਤੇ ਦੁਰ ਫਿੱਟੇ ਮੂੰਹ ਸਾਡਾ। ਮੈਂ ਤੇ ਇਹੋ ਗੱਲ ਕਹੂੰਗਾ, ਇਹਦੇ ਤੋਂ ਵੱਡੀ ਗੱਲ ਮੈਂ ਨਹੀਂ ਕਹਿ ਸਕਦਾ। ਸਾਡੀ ਕਿਸੇ ਨਾਲ ਕੋਈ ਲਾਗਤਬਾਜ਼ੀ ਨਹੀਂ, ਸਾਡਾ ਕਿਸੇ ਨਾਲ ਕੋਈ ਧੜਾ ਨਹੀਂ ਆ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਆ, ਔਰ ਨਾ ਹੀ ਅਸੀਂ ਵੀਡੀਓ ਵੀਡੀਓ ਖੇਡਣ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਾਇਦ ਪਤਾ ਨਹੀਂ ਪੰਜਾਹ ਵਾਰ ਤੁਸੀਂ ਪੁੱਛਿਆ ਹੋਊਗਾ, ਪਰ ਮੈਂ ਸਾਰੇ ਵੀਰਾਂ ਦੇ ਵਿੱਚ ਇਕੱਠਿਆਂ ਹੋ ਕੇ ਅੱਜ ਇੱਕੋ ਹੀ ਗੱਲ ਕਲੀਅਰ ਕਰਨ ਲੱਗਾ।
ਸਾਡੀ ਕਿਸੇ ਤੇ ਕੋਈ ਪਾਬੰਦੀ ਨਹੀਂ। ਜਿਹੜਾ ਪਿਜਨ ਐਸੋਸੀਏਸ਼ਨ ਅੰਮ੍ਰਿਤਸਰ ਦੇ ਝੰਡੇ ਹੇਠ, ਜਿਹੜਾ ਕਿ ਕੁੱਕੂ ਉਸਤਾਦ ਜੀ ਸੱਪਾਂ ਵਾਲੇ, ਸਰਦਾਰ ਬਲਜੀਤ ਸਿੰਘ ਕੁੱਕੂ ਉਸਤਾਦ ਜੀ ਸੱਪਾਂ ਵਾਲੇ, ਜਿਹੜੇ ਬੋਬੀ ਭਾਜੀ ਦੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਪਾਰਟੀ,
ਬਿਲਕੁਲ ਜੀ, ਲੈਜੈਂਡ ਸੀ ਜੀ ਉਹ।
ਉਹਨਾਂ ਵੱਲੋਂ ਹੀ ਇਹ ਸ਼ੁਰੂ ਕੀਤੀ ਗਈ ਸੀ ਐਸੋਸੀਏਸ਼ਨ। ਤੇ ਉਹੀ ਉਹ ਜਿਹੜਾ ਸਾਰੇ ਆਪਣੇ ਗਵਾਲ ਮੰਡੀ ਤੋਂ ਸਾਰਾ ਏਰੀਆ, ਸਾਰਾ ਅੰਮ੍ਰਿਤਸਰ ਟੋਟਲ, ਸਾਰੇ ਚਾਰੇ ਪਾਸੇ ਅੰਮ੍ਰਿਤਸਰ ਦੇ ਚਾਰੇ ਪਾਸੇ ਦੇ ਜਿਹੜੇ ਸਾਡੇ ਖਿਡਾਰੀ ਨੇ ਉਹ ਇੱਥੇ ਇਕੱਠੇ ਹੋਏ ਨੇ ਔਰ ਇੱਕ ਝੰਡੇ ਥੱਲੇ ਅਸੀਂ ਲਗਾਤਾਰ ਪਹਿਲਾਂ ਵੀ ਉੱਡਦੇ ਤੇ ਹੁਣ ਵੀ ਉੱਡਦੇ ਰਵਾਂਗੇ। ਗੁੱਸੇ ਨਾਰਾਜ਼ਗੀਆਂ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਨੇ, ਕਿਸੇ ਨੂੰ ਹੋਊਗਾ ਤੇ ਉਹ ਸਾਡੇ ਨਾਲ ਨਿੱਜੀ ਤੌਰ ਤੇ ਬਹਿ ਕੇ ਕੱਢ ਸਕਦਾ, ਪਰ ਸਾਡੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ। ਇਹ ਇੱਕ ਗੱਲ ਦਾ ਖਿਆਲ ਜ਼ਰੂਰ ਰੱਖਿਓ, ਸਾਡੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ। ਸਾਡੀ ਇੱਕ ਨਾਰਾਜ਼ਗੀ ਆ ਵੀ ਡਿਸਿਪਲਨ ਤੋਂ ਬਗੈਰ ਕੋਈ ਥਾਂ ਨਹੀਂ ਕਿਸੇ ਦੀ। ਜਿਹੜਾ ਅਨੁਸ਼ਾਸਨ 'ਚ ਰਹਿ ਕੇ ਤੇ ਸਪੋਰਟਸ ਜਿਹੜੀ ਆ, ਕੋਈ ਵੀ ਖੇਡ ਆ, ਉਹਦਾ ਇੱਕ ਅਨੁਸ਼ਾਸਨ ਆ, ਉਹਦਾ ਇੱਕ ਕਾਇਦਾ ਕਾਨੂੰਨ ਆ, ਤੇ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਜਿਹੜਾ ਕੋਈ ਵਧੀਆ ਤਰੀਕੇ ਨਾਲ ਖੇਡਣਾ ਜਾਣਦਾ ਤੇ ਉਹਨੂੰ ਜੀ ਆਇਆਂ ਨੂੰ ਆ ਜੀ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਆ। ਬਾਕੀ ਸਾਡੇ ਚੇਅਰਮੈਨ ਸਾਹਿਬ ਨੇ, ਸਾਡੇ ਬੋਬੀ ਭਾਈ ਨੇ ਵੀ ਤੁਹਾਨੂੰ ਚਾਰ ਲਫ਼ਜ਼ ਕਹਿ ਕੇ ਆਪਣੇ ਦੱਸਦੇ ਨੇ, ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਆ ਵੀ ਕਬੂਤਰਬਾਜ਼ੀ ਲਈ ਚੜ੍ਹਦੀ ਕਲਾ ਲਈ ਕੰਮ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਹਿਬ ਜੀ। ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਬਹੁਤ ਵਧੀਆ ਜੀ, ਫਸਟ ਕਲਾਸ ਜੀ।
ਠੀਕ ਠਾਕ ਆ ਸਾਈ ਅਜੇ ਇੱਕ ਸੱਦੇ ਦੇ ਉੱਤੇ, ਠੀਕ ਹੈ ਜੀ, ਤੇ ਅੱਸੀ ਪਰਸੈਂਟ ਕਬੂਤਰਬਾਜੀ ਜਿਹੜੀ ਆ ਉਹ ਪੁੱਜਦੀ ਹੋਈ ਆ, ਕੋਈ ਵੀਰ ਰਹਿ ਨਾ ਜਾਵੇ। ਠੀਕ ਹੈ ਜੀ, ਵੀਡੀਓ ਦੇ ਵਿੱਚ ਸਾਰੇ ਸੀਨੀਅਰਸ ਮਾਣਯੋਗ ਸਤਿਕਾਰਯੋਗ ਸਾਡੇ ਪੁੱਜੇ ਹੋਏ ਆ ਇੱਥੇ। ਠੀਕ ਹੈ ਜੀ, ਆਰ ਐਸ ਟਾਵਰ ਗਰੁੱਪ ਆ, ਹੋਰ ਵੀ ਸੀਨੀਅਰਸ ਉਸਤਾਦ ਸਾਹਿਬਾਂ ਨੇ ਕਿ ਜਿਨ੍ਹਾਂ ਦਾ ਨਾਮ ਮੈਂ ਨਹੀਂ ਲੈ ਸਕਦਾ। ਠੀਕ ਹੈ ਜੀ, ਆ ਸਾਰੇ ਹਾਜ਼ਰ ਆ। ਤੇ ਚੇਅਰਮੈਨ ਸਾਹਿਬ ਜੀ, ਐਰਕੀ ਦੋ ਹਜ਼ਾਰ ਪੱਚੀ ਦੇ ਸ਼ੌਕ ਬਾਰੇ ਕੀ ਆਪਣੀ ਪਲਾਨਿੰਗ ਹੈਗੀ ਹੈ ਜੀ?
ਪਲੈਨਿੰਗ ਚੌਥੇ ਐਤਵਾਰ ਤੋਂ ਸ਼ੀਲਡਾਂ ਸ਼ੁਰੂ ਹੋਣਗੀਆਂ,
ਇਹ ਵਿਸਾਖ ਦੇ ਚੌਥੇ ਤੋਂ?
ਵਿਸਾਖ ਦੇ ਚੌਥੇ ਐਤਵਾਰ ਤੋਂ।
ਅੱਛਾ ਜੀ,
ਪਹਿਲੀ ਸ਼ੀਲਡ ਹੋਏਗੀ ਸ਼ਾਗਿਰਦਾਂ ਖਲੀਫਿਆਂ ਲਈ, ਜਿਸ ਦੀ ਐਂਟਰੀ ਪੱਚੀ ਸੌ ਰੁਪਏ ਹੈਗੀ ਆ।
ਠੀਕ ਹੈ ਜੀ, ਠੀਕ ਹੈ,
ਦੂਸਰੀ ਸ਼ੀਲਡ ਹੋਏਗੀ ਜਿਹੜੀ ਹਰ ਸਾਲ ਬੋਬੀ ਭਾਈ ਸੱਪਾਂ ਵਾਲੇ ਨਾਂ 'ਤੇ ਉੱਡਦੀ ਹੈ, ਇਹਨਾਂ ਦੇ ਪਿਤਾ ਜੀ ਯਾਦ 'ਚ, ਉਹ ਬਿਲਕੁਲ ਫ੍ਰੀ ਐਂਟਰੀ ਹੈਗੀ ਆ।
ਠੀਕ ਹੈ ਜੀ,
ਉਹ ਮੇਰੇ ਨਾਲ ਉਹ ਜਿਹੜਾ ਮਰਜ਼ੀ ਕੋਠਾ ਉਹ 'ਚ ਪਾ ਸਕਦਾ।
ਠੀਕ,
ਉਹ 'ਚ ਪਹਿਲਾ ਨਾਮ ਇੱਕੀ ਹਜ਼ਾਰ ਰੁਪਈਆ, ਦੂਸਰਾ ਨਾਮ ਗਿਆਰਾਂ ਹਜ਼ਾਰ ਰੁਪਈਆ, ਤੀਸਰਾ ਨਾਮ ਇਕਵੰਜਾ ਸੌ ਰੁਪਈਆ। ਬਾਕੀ ਬੱਚੇ ਦਾ ਵੀ ਅਤੇ ਲਾਸਟ ਕਬੂਤਰ ਦਾ ਨਾਮ ਵੀ ਇੱਕੀ ਇੱਕੀ ਸੌ ਰੁਪਈਆ ਹੈਗਾ। ਅਤੇ
ਠੀਕ ਹੈ ਜੀ,
ਉਹਦੇ ਵਿੱਚ ਦਸ ਹਜ਼ਾਰ ਰੁਪਈਆ ਲਾਸਟ ਹਿੱਟ ਕਬੂਤਰ ਨੂੰ ਜਣਕੇ ਸਥਾਨ ਨੇ ਲਾਂਚ ਕੀਤਾ। ਹਿੱਟ ਕਬੂਤਰ ਨੂੰ, ਭਾਵੇਂ ਉਹ ਹਿੱਟ ਬੱਚਾ ਬੈਠੇ ਅਤੇ ਭਾਵੇਂ ਉਹ ਹਿੱਟ ਕਬੂਤਰ ਬੈਠੇ, ਔਰ ਨਾਲ ਹੀ ਇਕਵੰਜਾ ਸੌ ਰੁਪਈਆ ਨੇ ਬੱਚੇ ਦਾ ਵੀ ਲਾਂਚ ਕੀਤਾ ਹੋਇਆ ਉਹ ਸ਼ੀਲਡ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਉਹ ਸ਼ੀਲਡ ਦੇ ਵਿੱਚ।
ਉਸ ਦਿਨ ਇੱਕ ਸ਼ੀਲਡ ਹੋਰ ਉੱਡੇਗੀ, ਜਿਹੜੀ ਹਰ ਸਾਲ ਅਸੀਂ ਸ਼ੀਲਡ ਆਉਂਦੇ ਹਾਂ।
ਉਸਤਾਦ ਜੀ, ਤੁਹਾਡੀ ਗੱਲ ਵੱਡੀ ਕਰਦਾ, ਜਿਹੜਾ ਬੱਚਾ ਉਹ ਕਿੰਨੀ ਤਿੰਨ ਨੰਬਰ।
ਬੱਚਾ
ਠੀਕ ਹੋ ਗਿਆ ਸਰ ਜੀ।
ਸ਼ੁਰੂ ਤੋਂ ਹੀ ਤਿੰਨ ਪਰ ਤੱਕ ਬੱਚੇ ਦਾ ਟਾਈਮ ਮਿਲਦਾ।
ਹਾਂਜੀ, ਠੀਕ ਹੋ ਗਿਆ ਸਰ ਜੀ।
ਇੱਕ ਸ਼ੀਲਡ ਨਾਲ ਹੋਰ ਉੱਡੇਗੀ ਤਾਂ ਉਹਦੀ ਪੰਦਰਾਂ ਸੌ ਰੁਪਈਆ ਐਂਟਰੀ ਹੋਏਗੀ।
ਠੀਕ ਹੈ ਜੀ,
ਫ੍ਰੀ ਵਾਲੀ ਵੱਖਰੀ ਹੈ, ਪੰਦਰਾਂ ਸੌ ਰੁਪਏ ਦੀ ਐਂਟਰੀ ਵੱਖਰੀ ਹੈਗੀ। ਛੋਟੀ ਸ਼ੀਲਡ ਉਹਦੇ ਵਿੱਚ ਵੀ ਆਲ ਸ਼ਾਗਿਰਦ ਖਲੀਫਾ ਜਿਹੜਾ ਮਰਜ਼ੀ ਕੋਠਾ ਪਾ ਸਕਦਾ।
ਸਾਰੇ ਉਹ 'ਚ ਸ਼ੌਕ ਕਰ ਸਕਦੇ ਆ।
ਠੀਕ ਹੈ ਜੀ।
ਇੱਕ ਸ਼ੀਲਡ ਜਿਹੜੀ ਪਹਿਲੇ ਐਤਵਾਰ ਹੋਏਗੀ, ਉਹ ਭਾਜੀ ਵਾਲੀ ਸ਼ੀਲਡ ਹੈਗੀ ਹੈ ਸੀਨਾ ਗਰੁੱਪ ਦੀ, ਉਹਦੇ ਵਿੱਚ ਪੱਚੀ ਸੌ ਰੁਪਈਆ ਐਂਟਰੀ ਹੈ। ਉਹ ਸ਼ੀਲਡ ਦੇ ਵਿੱਚ ਕਬੂਤਰ ਉਹਦੇ ਵਿੱਚ ਪਹਿਲੇ ਐਤਵਾਰ ਗਿਆਰਾਂ ਗਿਆਰਾਂ ਕਬੂਤਰ ਉੱਡਣਗੇ।
ਠੀਕ ਹੈ।
ਜਿਨ੍ਹਾਂ ਦੀਆਂ ਬਾਜ਼ੀਆਂ ਲੱਗੀਆਂ ਹੋਈਆਂ ਉਹ ਆਪਣੇ ਛੇ ਜਾਂ ਸੱਤ ਜੋ ਮੁਕੰਮਲ ਹੈਗੇ ਕਬੂਤਰ ਕੱਢ ਸਕਦੇ, ਜਿਨ੍ਹਾਂ ਦੀਆਂ ਬਾਜ਼ੀਆਂ ਉਹਨਾਂ ਉਹ ਬਾਜ਼ੀਆਂ ਵਾਲੇ ਕਬੂਤਰ ਪਰ ਵੱਖਰੇ ਕੱਢ ਸਕਦੇ ਨੇ।
ਹਾਂ,
ਪਰ ਪਹਿਲੇ ਐਤਵਾਰ ਦੇ ਵਿੱਚ ਗਿਆਰਾਂ ਗਿਆਰਾਂ ਕਬੂਤਰਾਂ ਦੀ ਇਹ ਸ਼ੀਲਡ ਜਿਹੜੀ ਮੈਂ ਅਨਾਉਂਸ ਕੀਤੀ, ਉਹ ਪਹਿਲੇ ਐਤਵਾਰ ਤੇ ਗਿਆਰਾਂ ਗਿਆਰਾਂ ਕਬੂਤਰ ਉੱਡਣਗੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਸ਼ੀਲਡ ਦੇ ਵਿੱਚ ਐਂਟਰੀ ਹੋਊਗੀ, ਜਿਸ ਕਿਸੇ ਨੇ ਵੀ ਕਰਾਉਣੀ ਹੋਊਗੀ, ਉਹ ਆਪਣੇ ਗਿਆਰਾਂ ਕਬੂਤਰ ਲੈ ਕੇ ਹੀ ਚੱਲੇ।
ਹਾਂਜੀ, ਪਹਿਲੇ ਐਤਵਾਰ ਗਿਆਰਾਂ ਕਬੂਤਰ ਲੈ ਕੇ ਚੱਲੇ।
ਠੀਕ ਆ। ਤੇ ਉਹਦੇ ਵਿੱਚ ਜੇ ਕਿਸੇ ਦੇ ਕੋਈ ਵਨ ਟੂ ਵਨ ਮੁਕਾਬਲੇ ਲੱਗਦੇ ਆ ਤੇ ਉਹ ਆਪਣੇ ਸੱਤਾਂ ਨੂੰ ਜਾਂ ਛੀਆਂ ਨੂੰ, ਪੰਜਾਂ ਨੂੰ ਵੱਖਰਾ ਰੰਗ ਲਵਾ ਸਕਦੇ ਆ।
ਉਹ ਮਤਲਬ ਪਹਿਲੇ ਐਤਵਾਰ ਦੇ ਲੱਗੇ ਵੀ ਹੋਏ ਆ ਨਾ,
ਅੱਛਾ ਜੀ।
ਉਸਤਾਦ ਜੀ, ਜਿਹੜਾ ਕਿ ਪਹਿਲਾ ਐਤਵਾਰ ਤੁਸੀਂ ਅਨਾਉਂਸ ਕੀਤਾ ਉਹ ਵਿਸਾਖ ਦਾ, ਜਿਹੜਾ ਲਾਸਟ ਜੇਠ ਦਾ ਪਹਿਲਾ ਐਤਵਾਰ।
ਜੇਠ ਦਾ ਜੇਠ ਦਾ ਜੇਠ ਦਾ
ਜੇਠ ਦਾ।
ਠੀਕ ਹੋ ਗਿਆ ਜੀ, ਜੇਠ ਦਾ ਪਹਿਲਾ ਐਤਵਾਰ।
ਠੀਕ ਹੈ ਜੀ। ਉਹਦੇ ਵਿੱਚ ਗਿਆਰਾਂ ਕਬੂਤਰ ਹੈਗੇ ਜੇਠ ਦੇ ਪਹਿਲੇ ਐਤਵਾਰ।
ਤੌਰ ਤੇ ਗਿਆਰਾਂ ਕਬੂਤਰ ਹੈਗੇ ਜੀ। ਹਾਂਜੀ, ਔਰ ਇੱਕ ਸਾਰਿਆਂ ਨੇ ਕੁਐਸਚਨ ਕੀਤਾ ਸੀ, ਦੂ- ਜਿਹੜੀ ਤਿੰਨ ਦਿਨਾਂ ਦੀ ਸ਼ੀਲਡ ਉੱਡਦੀ ਹੈ ਦੂਸਰੇ ਐਤਵਾਰ ਦੇ ਵਿੱਚ।
ਠੀਕ ਆ। ਹਾਂਜੀ।
ਅੱਗੇ ਅਸੀਂ ਜਿਹੜੇ ਸੱਤ ਕਬੂਤਰ ਬੈਠਦੇ ਸੀ ਨਾ, ਵੀ ਜਿਹੜੇ ਬੈਠੇ ਉਹੀ ਪਾਈਦੇ ਸੀ, ਤੇ ਤਕਰੀਬਨ ਸਾਰਿਆਂ ਨੇ ਵਿੱਚੋਂ ਐਤਕੀ ਦਸ ਕਬੂਤਰ ਅਨਾਉਂਸ ਕੀਤੇ ਹੋਏ ਨੇ, ਵੀ ਉਹਨਾਂ ਤਿੰਨਾਂ ਦੇ ਵਿੱਚੋਂ ਹੀ ਜੇ ਕੋਈ ਕਬੂਤਰ ਬਦਲਣਾ ਚਾਹਵੇ ਤਾਂ ਉਹ ਬਦਲ ਸਕਦਾ ਹੈਗਾ।
ਹਾਂ ਹਾਂ
ਤਿੰਨਾਂ ਦਿਨਾਂ ਦੇ ਵਿੱਚ ਦਸ ਕਬੂਤਰਾਂ ਨੂੰ ਮੋਹਰ ਲੱਗੇਗੀ।
ਜਿਹੜੀ ਡੱਕ ਬਾਏ ਡੱਕ ਤਿੰਨ ਦਿਨ ਵਾਲੀ ਉੱਡੇਗੀ।
ਹਾਂਜੀ, ਤਿੰਨ ਪਾਇਲਟ ਨਹੀਂ, ਅੱਗੇ ਇਹ ਹੁੰਦਾ ਸੀ ਕਿ ਜਿਹਦੇ ਸੱਤੇ ਬਹਿ ਗਏ ਆ ਨਾ।
ਮਤਲਬ ਤਿੰਨ ਪਾਇਲਟ ਦੇ ਦੇਣੇ ਉਸਤਾਦ ਜੀ ਉਹ। ਹਾਂਜੀ,
ਮਤਲਬ ਕਿ ਟੋਟਲ ਤੁਸੀਂ ਦਸ ਕਬੂਤਰ ਦੇਤੇ ਆ, ਉਹਦੇ ਵਿੱਚੋਂ ਤੁਸੀਂ ਸੱਤਾਂ ਨੂੰ ਪਹਿਲੇ ਦਿਨ ਉਡਾਇਆ ਵਾ। ਜੇ ਕੋਈ ਕਬੂਤਰ ਦੀ ਵਾਧ ਘਾਟ ਹੋ ਜਾਂਦੀ ਆ ਤੇ ਤੁਸੀਂ ਆਪਣਾ ਉਹ ਤਿੰਨਾਂ ਦੇ ਵਿੱਚੋਂ ਆਪਣਾ ਚੇਂਜ ਕਰ ਸਕਦੇ ਜੋ।
ਹਾਂਜੀ, ਉਹ ਤਿੰਨਾਂ ਦੇ ਚੇਂਜ
ਜੇ ਕਿਸੇ ਦੇ ਕੋਈ ਦੋ ਨੂੰ ਹੋ ਗਈ ਆ ਤੇ ਉਹ ਆਪਣਾ ਦੋ ਚੇਂਜ ਕਰ ਸਕਦਾ ਵਾ,
ਕਰ ਸਕਦਾ। ਜੇ ਕਿਸੇ ਦੇ ਚ ਦੋ ਤਿੰਨ ਚਾਰ ਵੀ ਹੋ ਗਏ ਤੇ ਜਿਵੇਂ ਅੱਗੇ ਵੀ ਮੋਹਰ ਲਾ ਕੇ ਦੇਈਦੀ, ਉਹ ਦੁਬਾਰਾ ਮੋਹਰ ਸਾਡੇ ਕੋਲ ਲਵਾ ਸਕਦਾ।
ਉਹ ਲਵਾ ਸਕਦਾ ਵਾ। ਠੀਕ ਹੈ ਜੀ। ਇਹ ਇੱਕ ਬੈਨੀਫਿਟ ਨਾਲ ਜਿਹੜਾ ਮਤਲਬ ਵੀ ਦਿੱਤਾ ਹੋਇਆ ਵਾ।
ਹਾਂਜੀ, ਇਸ ਇਸ ਦੀ ਐਂਟਰੀ ਪਝੱਤਰ ਸੌ ਰੁਪਏ ਹੈਗੀ ਹੈ।
ਠੀਕ ਹੈ ਜੀ। ਪਚੱਤਰ ਸੌ ਰੁਪਈਆ ਦੀ ਐਂਟਰੀ ਹੈਗੀ ਆ।
ਹਾਂਜੀ, ਇਹਦੀ ਐਂਟਰੀ ਪਝੱਤਰ ਸੌ ਰੁਪਏ ਹੈਗੀ ਹੈ ਤਿੰਨ ਦਿਨ।
ਅੱਛਾ ਜੀ। ਇਹ ਜੇਠ ਦੇ ਪਹਿਲੇ ਐਤਵਾਰ ਤੱਕ ਦਾ ਸ਼ੌਕ ਹੋ ਗਿਆ। ਅੱਛਾ, ਉਸ ਤੋਂ ਬਾਅਦ ਦਾ ਜੀ?
ਹਾਂਜੀ, ਇਹਦੇ ਬਾਕੀ ਦੂ ਇਹ ਦੂਸਰੇ ਐਤਵਾਰ ਹੈਗਾ।
ਇਹ ਜੇਠ ਦਾ ਦੂਸਰੇ ਐਤਵਾਰ ਦਾ। ਠੀਕ ਹੋ ਗਿਆ, ਠੀਕ ਹੋ ਗਿਆ।
ਦੂਸਰੇ ਐਤਵਾਰ।
ਤੀਸਰੇ ਤੋਂ ਤੀਸਰੇ ਐਤਵਾਰ ਪੱਚੀ ਸੌ ਰੁਪਏ ਐਂਟਰੀ।
ਠੀਕ ਹੋ ਗਿਆ। ਅੱਛਾ ਜੀ।
ਉਹ ਹਰ ਸਾਲ ਦੀ ਤਾਂ ਇੱਕ ਸ਼ੀਲਡ ਉੱਡ ਉੱਡਦੀ ਹੈ, ਤੀਸਰੀ ਸ਼ੀਲਡ ਇਹ ਹੈ। ਤੇ ਇੱਕ ਸ਼ੀਲਡ ਪਹਿਲੇ ਐਤਵਾਰ ਵੀ ਉੱਡੇਗੀ, ਉਹਦੇ ਵਿੱਚ ਸ਼ੀਲਡ ਇਹ ਮਲਵਈਆਂ ਦੀ ਆ। ਜਿਹਦਾ ਕੋਈ ਦਿਲ ਕਰੇ ਕਿ ਮੈਂ ਆਪਣੇ ਦੇਸੀ ਕਬੂਤਰ ਡ- ਵਿੱਚ ਉਡਾ ਸਕਦਾ ਮਲਵਈਆਂ ਨਾਲ, ਉਹ ਦੇਸੀ ਕਬੂਤਰ ਮਲਵਈਆਂ ਨਾਲ ਉਡਾ ਸਕਦਾ ਹੈਗਾ।
ਅੱਛਾ,
ਇਸ ਦੀ ਪਹਿਲੇ ਐਤਵਾਰ ਦੀ ਸ਼ੀਲਡ ਹੈਗੀ ਹੈ ਮਲਵਈਆਂ ਦੀ, ਉਹ ਕੋਈ ਪਾਬੰਦੀ ਨਹੀਂ।
ਵੀ ਉਹ ਤੇ ਕੋਈ ਪਾਬੰਦੀ ਨਹੀਂ ਹੈਗੀ।
ਮਲਵਈ ਉੱਡਣੇ ਸਾਰਿਆਂ ਦੇ ਮਲਵਈ ਹੈ।
ਮਲਵਈ ਆ,
ਕੋਈ ਕਹਿੰਦਾ ਦੇਸੀ ਮੇਰੇ ਵੀ ਜਿੱਤ ਕੇ ਬਹਿਣਗੇ, ਉਹ ਦੇਸੀਆਂ ਦਾ ਵੀ ਸ਼ੌਂਕ ਮਲਵਈਆਂ ਨਾਲ ਲਵਾ ਸਕਦੇ ਨੇ ਉਹ।
ਵਿਦੇਸ਼ੀਆਂ ਨੂੰ ਵੀ ਸਟੈਂਪ ਲਵਾ ਸਕਦੇ ਹੋ।
ਉਹ ਪਹਿਲੇ ਐਤਵਾਰ ਦੀ ਸ਼ੀਲਡ ਹੈਗੀ, ਦੋ ਹਜ਼ਾਰ ਰੁਪਏ ਐਂਟਰੀ ਹੈਗੀ ਹੈ।
ਠੀਕ ਹੈ ਜੀ। ਠੀਕ ਹੈ, ਦੋ ਹਜ਼ਾਰ ਐਂਟਰੀ।
ਹਾਂਜੀ, ਮਤਲਬ ਜੇਠ ਦੇ ਪਹਿਲੇ ਐਤਵਾਰ ਉਹ ਸ਼ੀਲਡ ਮਲਵਈਆਂ ਦੀ ਆ।
ਉਹ ਜੇਠ ਦੇ ਪਹਿਲੇ ਐਤਵਾਰ। ਠੀਕ ਹੋ ਗਿਆ ਉਸਤਾਦ ਜੀ। ਲਓ ਜੀ, ਇੱਕ ਮਲਵਾਈਆਂ ਵਾਲੀ ਸ਼ੀਲਡ ਵੀ ਅਨਾਉਂਸ ਕੀਤੀ ਜੀ ਉਸਤਾਦ ਜੀ ਉਹਨਾਂ ਨੇ।
ਬਾਕੀ ਜਿਹੜਾ ਕਹੇ ਵੀ ਦੇਸੀ ਉਡਾਣੇ ਆ ਉਸਤਾਦ ਜੀ ਦੇ ਸਕਦਾ ਕਿ ਕੋਈ ਕਹੇ ਮੇਰਾ ਪਹਿਲਾ ਕਬੂਤਰ ਜਿੱਤ ਕੇ ਬੈਠੇਗਾ ਫਲਾਣਾ ਨੂੰ, ਜਿਹਦੇ ਨਾਲ ਜਿਹਦੀ ਲੱਗ ਜਾਵੇ। ਇਸ ਹਰ ਸ਼ੀਲਡ ਦੇ ਵਿੱਚ ਕਬੂਤਰ ਡਬਲ ਮੋਹਰ ਵੀ ਲੱਗੇਗੀ ਜੇ, ਜਿਸ ਕੇ ਜਿਹਨੇ ਕਿਤੇ ਸ਼ੌਂਕ ਕਰਨਾ ਡਬਲ ਮੋਹਰ ਦਾ ਵੀ ਵਿੱਚ ਸ਼ੌਂਕ ਹੋਏਗਾ ਸਾਰੀਆਂ ਸ਼ੀਲਡਾਂ ਦੇ ਵਿੱਚ।
ਅੱਛਾ ਜੀ।
ਲਓ ਜੀ, ਇੱਕ ਅਨਾਉਂਸਮੈਂਟ ਹੋਰ ਕਰਤੀ ਜੇ।
ਹੋਰ ਕੋਈ ਉਸਤਾਦ ਜੀ ਕੋਈ ਕੋਈ ਅ, ਜਿੱਦਾਂ ਕਿ ਉਸਤਾਦ ਜੀ ਆਪਾਂ ਸਾਰੇ ਸੀਨੀਅਰਸ ਪਲੇਅਰ ਆਲ ਅੰਮ੍ਰਿਤਸਰ ਦੇ ਸਾਰੇ ਬੈਠੇ ਹੋਏ ਆ, ਅੱਜ ਇੱਥੇ ਸਾਰਿਆਂ ਦੀ ਕੱਲੀ ਕੱਲੀ ਗੱਲ ਸੁਣੀ ਜਾਏਗੀ ਜੀ।
ਬਿਲਕੁਲ ਜੀ, ਅਸੀਂ ਸਾਰੇ ਭਰਾਵਾਂ ਨੇ ਟਾਈਮ ਰੱਖਿਆ ਸੀਗਾ ਸੀਜ਼ਨ ਸ਼ੌਕ ਸ਼ੁਰੂ ਹੋਣ ਤੋਂ ਪਹਿਲਾਂ, ਜਿਹਦਾ ਵੀ ਕੋਈ ਆਪਸ ਵਿੱਚ ਕੋਈ ਸ਼ੱਕ ਸ਼ੁਬਾ ਜਾਂ ਕਿਸੇ ਦੀ ਕੋਈ ਮਨ ਮੁਟਾਵ, ਕੋਈ ਗੱਲਬਾਤ ਆ, ਤਾਂ ਅਸੀਂ ਸਾਰੇ ਜਾਣੇ ਇਕੱਠੇ ਆ ਇੱਥੇ, ਅਸੀਂ ਸਾਰੇ ਜਾਣੇ ਬਹਿ ਕੇ ਉਹਦਾ ਹੱਲ ਵੀ ਕਰਾਂਗੇ ਔਰ ਜੇ ਕਿਸੇ ਨੇ ਕੋਈ ਨਵਾਂ ਆਪਣਾ ਸੁਝਾਅ ਪੇਸ਼ ਕਰਨਗੇ, ਉਸ ਸੁਝਾਅ ਤੇ ਵਿਚਾਰ ਵੀ ਕੀਤਾ ਜਾਊ।
ਹੂੰ। ਵਿਚਾਰ ਵਟਾਂਦਰਾ ਕੀਤਾ ਜਾਏਗਾ।
ਬਿਲਕੁਲ ਜੀ, ਬਿਲਕੁਲ, ਇਸੇ ਲਈ ਆਏ ਆ ਜੀ ਸਾਰੇ।
ਠੀਕ ਹੈ ਜੀ, ਹਾਂ।
ਇਤਲਾਹ ਜਿਹੜੀ ਆ ਇਹ ਚੇਅਰਮੈਨ ਸਾਹਿਬ ਨੂੰ ਹੋਣੀ ਚਾਹੀਦੀ ਆ, ਕਿਉਂਕਿ ਇਹ ਸਾਡੀ ਅਸੀਂ ਆਪਣੇ ਤਰੀਕੇ ਨਾਲ ਇੱਕ ਕਮੇਟੀ ਬਣਾਈ ਹੋਈ ਆ। ਚੇਅਰਮੈਨ ਸਾਹਿਬ ਉਹ ਚੀਜ਼ ਨੂੰ, ਕਿਉਂਕਿ ਇਹ ਨਾ ਹੋਵੇ ਵੀ ਇਹਨਾਂ ਨੂੰ ਪਤਾ ਨਾ ਹੋਵੇ, ਬਾਅਦ ਚ ਕੋਈ ਰਫੜ ਪੈ ਜੇ।
ਹੂੰ।
ਕੋਈ ਵੀ ਬਾਜੀ ਜਿਹੜੀ ਅੰਮ੍ਰਿਤਸਰ ਪੀਜਨ ਐਸੋਸੀਏਸ਼ਨ ਦੀ ਦੇ ਝੰਡੇ ਥੱਲੇ ਉੱਡਣੀ ਆ, ਉਹਦੀ ਇਤਲਾਹ ਜਿਹੜਾ ਵਾ ਕਮੇਟੀ ਨੂੰ ਹੋਊਗੀ ਜੀ।
ਹਾਂਜੀ।
ਤੇ ਕਮੇਟੀ ਦੇ ਅਸੀਂ ਚੇਅਰਮੈਨ ਇਹਨਾਂ ਨੂੰ ਬੱਬੂ ਉਸਤਾਦ ਜੀ ਨੂੰ ਬਣਾਇਆ।
ਠੀਕ।
ਇਹਨਾਂ ਨੂੰ ਸਾਰਾ ਆਪਣਾ ਦੱਸ ਕੇ ਜੇ ਮੰਨ ਲਓ ਸਾਡਾ ਗਰੁੱਪ ਆ, ਉਹ ਦੂਜੇ ਗਰੁੱਪ ਨਾਲ ਲਾਉਂਦਾ, ਤੇ ਉਹਦੇ ਬਾਰੇ ਇਤਲਾਹ ਹੋਊਗੀ ਵੀ ਇਹ, ਕਿਉਂਕਿ ਜਦੋਂ ਇਹਨਾਂ ਨੂੰ ਪਤਾ ਹੋਊਗਾ ਜੇ ਕੋਈ ਪ੍ਰੋਬਲਮ ਆਉਂਦੀ ਆ ਤੇ।
ਠੀਕ ਹੈ।